ਅੱਜ ਦੀ ਇਸ ਵੀਡੀਓ 'ਤੇ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ bhai Jujhar Singh Ji Hazuri Ragi ਸ਼੍ਰੀ ਦਰਬਾਰ ਸਾਹਿਬ ਵਾਲਿਆਂ ਦਾ ਜੋ ਉਹਨਾਂ ਨੇ ਸ਼ਬਦ ਪੜ੍ਹਿਆ ਹਉ ਵੰਜਾਂ ਕੁਰਬਾਨ ਸਾਈਂ ਆਪਣੇ, ਤੁਹਾਡੇ ਨਾਲ ਆਪਾਂ ਸਾਂਝਾ ਕਰਨ ਜਾ ਰਹੇ ਹਾਂ। ਸੋ ਸਭ ਤੋਂ ਪਹਿਲੇ ਵੇਖਿਓ, ਆਪਾਂ ਤੁਹਾਨੂੰ ਇੱਕ ਬੇਸਿਕ ਆਈਡੀਆ ਦਿੰਦੇ ਹਾਂ ਕਿਵੇਂ ਹੈ ਟਿਊਨ, ਉਸ ਤੋਂ ਬਾਅਦ ਤੁਹਾਨੂੰ ਸਲੋ ਤਰੀਕੇ ਨਾਲ ਦੱਸਦੇ ਹਾਂ। ਵੀਡੀਓ ਜ਼ਿਆਦਾ ਲੰਬੀ ਨਹੀਂ ਕਰਨੀ, ਬਿਲਕੁਲ ਆਸਾਨ ਤਰੀਕੇ ਨਾਲ ਤੁਸੀਂ ਇਹ ਵਾਲੇ ਸ਼ਬਦ ਸਿੱਖ ਸਕਦੇ ਹੋ। ਹਉ ਵੰਜਾਂ ਕੁਰਬਾਨ ਸਾਈਂ ਆਪਣੇ, ਸਾਈਂ ਆਪਣੇ, ਹੋਵੇ ਅਨੰਦ ਕਣਾ, ਹੋਵੇ ਅਨੰਦ ਕਣਾ, ਮਨ ਤਨ ਜਾਪਣੇ, ਹਉ ਵੰਜਾਂ ਕੁਰਬਾਨ ਸਾਈਂ ਆਪਣੇ। ਸਾਈਂ ਅਲਖ ਅਪਾਰ ਪੋਰੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂਡਾ ਹਬ ਨਸੈ। ਹੋਵੇ ਅਨੰਦ ਕਣਾ, ਹੋਵੇ ਅਨੰਦ ਕਣਾ, ਮਨ ਤਨ ਜਾਪਣੇ, ਹਉ ਵੰਜਾਂ ਕੁਰਬਾਨ ਸਾਈਂ ਆਪਣੇ। ਸੋ ਇਹ ਸੀ ਇਸ ਸ਼ਬਦ ਦੀ ਟਿਊਨ ਜਿਹੜੀ ਭਾਈ ਸਾਹਿਬ ਭਾਈ ਜੁਝਾਰ ਸਿੰਘ ਜੀ ਉਹਨਾਂ ਨੇ ਪੜ੍ਹੀ ਉਹ, ਪਰ ਉਹਨਾਂ ਨੇ ਉੱਚੇ ਸਕੇਲਾਂ ਤੋਂ ਪੜ੍ਹੀ, ਮੇਰੇ ਖਿਆਲ ਦੂਜੇ ਗਾਲੇ ਤੋਂ, ਆਪਾਂ ਪਹਿਲੇ ਗਾਲੇ ਤੋਂ ਪੜ੍ਹਨ ਦੀ ਕੋਸ਼ਿਸ਼ ਕੀਤੀ ਆ। ਸੋ ਸਭ ਤੋਂ ਪਹਿਲੇ ਆਪਾਂ ਤੁਹਾਨੂੰ ਅਸਥਾਈ ਦੱਸਦੇ ਹਾਂ। ਚੈਨਲ ਤੇ ਨਵੇਂ ਚੈਨਲ ਸਬਸਕ੍ਰਾਈਬ ਕਰੋ ਪਲੀਜ਼, ਧੰਨਵਾਦ, ਬੇਨਤੀ ਹੈ ਜੀ। ਵੇਖਿਓ ਹੁਣ ਅਸਥਾਈ ਕਿਵੇਂ ਆ। ਹਉ ਵੰਜਾਂ ਕੁਰਬਾਨ ਸਾਈਂ ਆਪਣੇ, ਹੇ ਸਾਈਂ ਆਪਣੇ, ਹੋਵੇ ਅਨੰਦ ਕਣਾ, ਹੋਵੇ ਅਣਦ ਕਣਾ, ਮਨ ਤਨ ਜਾਪਣੇ, ਹਉ ਵੰਜਾਂ ਕੁਰਬਾਨ ਸਾਈਂ ਆਪਣੇ। ਇਹ ਸੀ ਇਸ ਸ਼ਬਦ ਦੀ ਅਸਥਾਈ ਜਾਂ ਕਹਿ ਲਓ ਮੇਨ ਜਿਹੜੀ ਆਪਾਂ ਲਾਈਨ ਪੜ੍ਹਨੀ ਆ। ਹੁਣ ਆਪਾਂ ਜਿਹੜੀਆਂ ਬਾਕੀ ਸ਼ਬਦ ਦੇ ਵਿੱਚ ਤੁਕਾਂ ਜਾਂ ਕਹਿ ਲਓ ਕਿ ਇਹ ਜਿਹੜੇ ਅੰਤਰਾ ਹੁੰਦੇ ਨੇ, ਆਪਾਂ ਉਹ ਪੜ੍ਹਦੇ ਹਾਂ, ਵੇਖਿਓ। ਸਾਈ ਅਲਖ ਅਪਾਰ ਪੋਰੀ ਪੋਰੀ ਮਨ ਵਸੈ। ਇੱਕ ਵਾਰ ਫਿਰ ਵੇਖਿਓ। ਸਾਈ ਅਲਖ ਅਪਾਰ ਪੋਰੀ ਮਨ ਵਸੈ, ਦੁਖ ਦਰਦ ਰੋਗ ਮਾਏ ਮੈਂਡਾ ਹੱਬ ਨਸੈ। ਇਹ ਮੈਂ ਤੁਹਾਨੂੰ ਬਿਲਕੁਲ ਸਲੋ ਤਰੀਕੇ ਨਾਲ ਦੱਸਣ ਦਿਆਂ ਵਾਂ। ਹੁਣ ਵਾਪਸ ਕਿਵੇਂ ਜਾਣਾ, ਇੱਕ ਵਾਰੀ ਫੇਰ ਵੇਖਿਓ। ਦੁਖ ਦਰਦ ਰੋਗ ਜਾਏ ਮੈਂਡਾ ਹੱਬ ਨਸੈ। ਫਿਰ ਅੱਗੇ ਉੱਥੋਂ ਹੋਵੇ ਅਨੰਦ ਕਣਾ, ਹੋਵੇ ਅਨੰਦ ਕਣਾ, ਹੋਵੇ ਅਨੰਦ ਕਣਾ, ਮਨ ਤਨ ਜਾਪਣੇ, Hoan Vanja Kurban Sai Apne। ਇਸ ਸ਼ਬਦ ਦੇ ਵਿੱਚ ਮੈਂ ਤੁਹਾਨੂੰ ਪਹਿਲੀਆਂ ਵੀ ਵੀਡੀਓ ਦੇ ਵਿੱਚ ਅਕਸਰ ਇਹ ਗੱਲ ਦੱਸੀ ਆ ਕਿ ਜਿਵੇਂ ਕੋਈ ਵੀ ਸ਼ਬਦ ਦੀ ਜਿਹੜੀ ਟਿਊਨ ਆ, ਉਹ ਜਿੱਦਾਂ ਮੰਨ ਲਓ ਇਹ ਭਾਈ ਸਾਹਿਬ bhai Jujhar Singh ji ਉਹਨਾਂ ਦਾ ਇਹ ਸ਼ਬਦ ਵਾ, ਅਤੇ ਆਪਾਂ ਜੇ ਈਜ਼ੀਲੀ ਹੋਰ ਸਿੱਖਣਾ ਵਾ ਤਾਂ ਤੁਸੀਂ ਸਭ ਤੋਂ ਪਹਿਲੇ ਉਹਨਾਂ ਦਾ ਇਹ ਸ਼ਬਦ ਸੁਣ ਸਕਦੇ ਜੇ YouTube 'ਤੇ। ਉਹ ਤੋਂ ਉਹਦੇ ਨਾਲ ਇਹ ਆ ਕਿ ਤੁਹਾਨੂੰ ਇੱਕ ਆਈਡੀਆ ਹੋ ਜਾਊ, ਤੁਹਾਡੇ ਮਾਇੰਡ ਵਿੱਚ ਇੱਕ ਟਿਊਨ ਬੈਠ ਜਾਊਗੀ। ਕਿਉਂਕਿ ਮੈਂ ਤੁਹਾਨੂੰ ਪਹਿਲੇ ਵੀ ਦੱਸਿਆ, ਮੈਂ ਅਸਲ 'ਚ ਇੱਦਾਂ ਹੀ ਮੇਰੀ ਇਹ ਮੇਰਾ ਹੀ ਫਾਰਮੂਲਾ ਵਾ ਵੀ ਮੈਨੂੰ ਇੱਦਾਂ ਹੀ ਇੱਕ ਆਦਤ ਪਈ ਆ ਕਿ ਜਿੱਦਾਂ ਕਿਤੇ ਟਿਊਨ ਸੁਣੀ ਅਤੇ ਮੈਂ ਉੱਦਾਂ ਦੀ ਟਿਊਨ ਇੱਥੇ ਪਲੇਅ ਕਰਨ ਦੀ ਕੋਸ਼ਿਸ਼ ਕਰਨੀ। ਸੋ ਜੋ ਤੁਹਾਡੇ ਨਾਲ ਇਹੋ ਟ੍ਰਿਕ ਮੈਂ ਤੁਹਾ ਇਹੋ ਫਾਰਮੂਲਾ ਆਪਣਾ ਜਿਹੜਾ ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਵਾਂ, ਕਿਉਂਕਿ ਇਹ ਕਹਿ ਲਓ ਇੱਕ ਸ਼ੋਰਟਕੱਟ ਵੇ ਆ ਜਿਹਦੇ ਨਾਲ ਆਪਾਂ ਗੁਰਬਾਣੀ ਜਿਹੜੀ ਆ ਛੇਤੀ ਤੋਂ ਛੇਤੀ ਸਿੱਖ ਸਕਦੇ ਹਾਂ, ਹਰਮੋਨੀਅਮ 'ਤੇ ਵਜਾਉਣੀ ਅਤੇ ਨਾਲ ਬੋਲਣੀ, ਕਿਵੇਂ ਆਪਾਂ ਹਰਮੋਨੀਅਮ ਪਲੇਅ ਕਰ ਸਕਦੇ, ਸਾਰਾ ਕੁਝ ਆਪਾਂ ਇਹ ਡਿਟੇਲ ਦੇ ਵਿੱਚ ਜਿਹੜਾ ਉਹ ਸਾਨੂੰ ਈਜ਼ੀਲੀ ਹੋ ਜਾਂਦਾ ਵਾ। ਪਰ ਇਹਦਾ ਜਿਹੜਾ ਮੇਨ ਕਹਿ ਲਓ ਕਿ ਇੱਕ ਜਿਹੜਾ ਸਿੱਖਣ ਦਾ ਤਰੀਕਾ ਉਹ ਤਾਂ ਇਹੋ ਹੁੰਦਾ ਵੀ ਆਪਣਾ ਇੱਕ ਉਸਤਾਦ ਧਾਰ ਕੇ ਅਤੇ ਪ੍ਰੋਪਰ ਜਿੱਦਾਂ ਸਾਰੇ ਗਾਮਾ ਹੈ ਨਾ ਸੁਰਾਂ ਦੇ ਵਿੱਚ ਜਿਹੜਾ ਸਾਰਾ ਕੁਝ ਸਿੱਖੀਦਾ ਉਵੇਂ ਆ। ਅਤੇ ਉਮੀਦ ਕਰਦਾ ਤੁਹਾਨੂੰ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਵੇਗੀ, ਅਤੇ ਚੈਨਲ 'ਤੇ ਨਏ ਜੇ ਚੈਨਲ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਤੁਹਾਨੂੰ ਕੱਲ੍ਹ ਦੀ ਵੀਡੀਓ ਦੇ ਵਿੱਚ। ਧੰਨਵਾਦ।